ਲਓ ਜੀ,
ਪਹੁੰਚ ਗਏ ਜੀ ਆਪਾਂ ਮਾਸੀ ਘਰੇ, ਫੋਰਥ ਫਲੋਰ। ਪਹਿਲਾਂ ਤਾਂ ਮੰਮੀ ਨੂੰ ਚੜਾਉਣ ਦੀ ਟੈਨਸ਼ਨ ਆ, ਮੰਮੀ ਨੂੰ ਚੜਾਈਏ ਪਹਿਲਾਂ। ਹੈਲੋ,
ਇਹ ਬਾਹਰੋਂ ਹੀ ਬਿਲਡਿੰਗ ਇਦਾਂ ਦੀ ਆ, ਅੰਦਰੋਂ ਬਹੁਤ ਘੈਂਟ ਆ ਕੰਮ।
ਉਹ ਨਹੀਂ, ਪਹੁੰਚ ਗਏ। ਵਾਹ, ਆ ਲੋ, ਆ ਗਏ ਅਸੀਂ ਮਾਸੀ ਦੇ ਘਰੇ।
ਅੰਦਰ ਚੱਲੋ ਬੈੱਡ ਤੇ।
ਸਤਿ ਸ੍ਰੀ ਅਕਾਲ ਮਾਸੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ। ਠੀਕ, ਤੁਸੀਂ ਸੁਣਾਓ?
ਠੀਕ ਠਾਕ ਕਾਇਮ ਜੇ? ਉਹ ਮੰਮੀ ਨੂੰ ਲੈ ਕੇ ਆਉਣਾ। ਚਲੋ ਜੀ, ਕਿਵੇਂ ਰਿਹਾ ਸਭ?
ਨਹੀਂ, ਸਾਹ ਹੀ ਨਹੀਂ ਬੜਾ ਚਿਰ ਦੀ ਕਹਿੰਦੀ ਆਉਂਦੇ ਨਹੀਂ ਆਉਂਦੇ ਆਈ।
ਫਾਈਨਲੀ ਵੀ ਰੀਚਡ।
ਪਹੁੰਚ ਗਏ ਜੀ।
ਆਉਣ ਦੇ ਗਿੰਦੂ ਲਿਆਉਣ ਡਿਆ, ਸਹੀ ਸੀ। ਰੈਸਟਾਂ ਫਰਮਾ ਲੀਆਂ।
ਕੁਝ ਸ਼ਹੀਦ ਹੋ ਗਈ।
ਓ ਹੋ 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 ਹੋ, ਪਰਨਾ ਠੀਕ ਹੀ ਆ।
ਆਪਾਂ ਪਰਨੇ ਚੈੱਕ ਕਰ ਲਈਏ। ਠੀਕ ਆ, ਢਿੱਲੇ ਜਿਹੇ ਹੋਏ ਆ।
ਚਲੋ ਜੀ, ਮੰਮੀ ਪੰਜ ਮਿੰਟ ਮਗਰੋਂ ਆਈ ਆ। ਪਹੁੰਚ ਗਏ, ਪਹੁੰਚ ਗਏ। ਸਾਹ ਲੈ ਮੰਮੀ। ਹਾਂ, ਚਲੋ ਜੀ।
ਸਾਸੜ ਮਾਸਰੀ ਗੱਲ।
ਅਸੀਂ ਭੈਣ ਜੀ, ਕਿੱਦਾਂ, ਠੀਕ ਜੇ? ਹੋਰ ਕਿੱਦਾਂ ਬਾਊ? ਵਧੀਆ। ਹੋਰ
ਆਹਾ, ਮਾਸੜ ਜੀ, ਮਾਸੜ ਜੀ, ਮਾਸੜ ਜੀ, ਆ ਕੀ ਆ?
ਇਹ ਸਮੋਸਾ ਰਗੜਾ ਫੜੋ ਨਾ ਭਾਈ।
ਸਮੋਸਾ ਰਗੜਾ ਚੰਗਾ ਰਗੜਿਆ, ਸਮੋਸਾ ਹੀ ਰਗੜਦਾ ਹੈ।
ਆ ਫੜ, ਮੈਂ ਤਾਂ ਨਹੀਂ ਖਾਣਾ।
ਮਾਸੜ ਵੱਲੋਂ ਸਮੋਸਾ ਰਗੜਾ। ਉੱਥੇ ਸੇਬ ਪੂਰੀ ਪਾਈ ਆ?
ਨਾਟਕ ਨਾ ਕਰ, ਮਾਸੜ ਜੀ ਖਾ ਚੁੱਪ ਕਰਕੇ।
ਉੱਥੇ ਸੇਬ ਪੂਰੀ ਪਾਈ, ਸੇਬ ਪੂਰੀ।
ਹਾਂ।
ਹੂੰ।
ਸਮਝ ਸਮਝ ਲੈ, ਫੜ ਲਓ ਭਾਈ, ਖਾਣਾ ਖਾਓ ਨਹੀਂ ਫੜ ਮੈਂ ਨਹੀਂ।
ਮਹਾਰਾਸ਼ਟਰ ਦੀ ਪਹਿਲੀ ਬਰਸਾਤ। ਚੱਲੇ ਹੀ ਆਈ ਆਈਸਕ੍ਰੀਮ ਲੈਣ। ਹੁਣ ਮਾਸੜ ਜੀ ਕਿੱਦਾਂ ਜਾਣਾ ਵਾ?
ਆਵੇ ਗੱਡੀ ਖਲੋਤੀ ਆਪਣੀ।
ਕਿਤੇ ਨਾਲ ਹੀ ਆ ਕਿ ਦੂਰ ਆ?
ਤੇ ਆ ਇੱਥੇ ਮੈਂ।
ਨਹੀਂ ਨਹੀਂ, ਗਿੱਲੇ ਹੋ ਜਾਣਾ ਤੁਸੀਂ।
ਮੇਰੇ ਕੋਲ ਲੈ ਕੇ ਜਾ, ਮੇਰੇ ਕੋਲ ਲੈ ਕੇ ਜਾ, ਮੇਰੇ ਕੋਲ ਲੈ ਕੇ ਜਾ ਉਧਰ।
ਉਧਰ ਤੱਕ ਲੈ ਕੇ ਜਾ। ਚੱਲ ਵੀ, ਹੁਣ ਚੱਲੇ ਆਪਾਂ ਮਾਰਕੀਟ। लेकर जाना मेरे को, चल मेरे को भी ले- लेकर जा। इधर पास में आना, पास में आ। चल भाई, चल चल चल, तू भी गीला हो रहा है। चल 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 चल, वो गाड़ी आ गए। ले ले, पकड़ पकड़ पकड़, तू पकड़ पकड़, अपना छाता पकड़।
ਜਿੱਦਣ ਦੇ ਪੰਜਾਬੋਂ ਆਏ ਆ ਨਾ ਮਾਸੜ ਜੀ, ਆਪਾਂ ਸੂਰਜ ਨਹੀਂ ਵੇਖਿਆ ਇੱਧਰ।
ਹੂੰ।
ਉਧਰ ਡੈਡੀ ਦੱਸਦੇ ਵੀ ਇੰਨੀ ਗਰਮੀ ਆ ਤੇ ਇੱਥੇ ਇੱਥੇ ਤੁਹਾਡੇ ਨਜ਼ਾਰੇ ਆ ਗਏ।
ਚੰਗਾ ਇੱਥੇ ਵਧੀਆ।
ਤਿੰਨ ਚਾਰ ਮਹੀਨੇ ਨਜ਼ਾਰੇ ਹਨਾ ਮਾਸੜ ਜੀ ਪੂਰੇ, ਹਨਾ?
ਬਹੁਤ ਮੀਂਹ ਪੈਂਦਾ ਤੇ ਬਹੁਤ ਬਹੁਤ।
ਉਹ ਰਸਤੇ 'ਚ ਅਸੀਂ ਆਉਂਦਿਆਂ ਵੇਖਿਆ ਵਾ, ਅੱਜ ਜਿੰਨੇ ਮਤਲਬ ਘੱਟ ਗਏ ਨਾ, ਫਲਫੀਆਂ ਪਾਈਆਂ ਉਹਨਾਂ ਨੇ, ਕੋਟੀਆਂ ਪਾਈਆਂ ਪੂਨੇ ਦੇ ਵਿੱਚ।
ਹੂੰ। ਹਾਂ, ਪੂਨੇ ਵਿੱਚ ਇਦਾਂ ਹੀ ਆ, ਕਲਾਈਮੇਟ ਦਾ ਫਰਕ ਆ ਥੋੜਾ।
ਨਹੀਂ ਪਰ ਘੈਂਟ ਆ। ਹੁਣ ਆਪਾਂ ਮਾਰਕੀਟ ਚਾਰ ਗਿੰਦੂ ਨੂੰ ਫੋਨ ਲਾਈਏ, ਉਹ ਵੀ ਇੱਧਰ ਆਏ ਕਿਤੇ।
ਹਾਂ, ਚਾਰ ਦੀ ਮਾਰਕੀਟ ਜਾਂਦੇ ਆ।
ਲਾਉਣਾ ਫੋਨ ਉਹਨਾਂ ਨੂੰ।
ਜਾਂਦਾ ਚੱਲ ਧੋਨੀ।
ਮਾਸੜ ਜੀ ਵੱਲੋਂ ਸੇਵਾ। ਤੂੰ ਬੈਠਾ ਓਏ ਹੈ, ਤੂੰ ਬੈਠਾ, ਤੇਰੇ ਵੱਲੋਂ ਸੇਵਾ ਹੈ। ਚਲੋ ਚਲੋ, ਖਾ ਲਓ ਖਾ ਲਓ ਫਿਰ ਛੇਤੀ। ਰਾਤ ਦੇ ਵੱਜ ਗਏ ਜੀ ਦਸ ਤੇ ਮੀਂਹ ਹਲੇ ਵੀ ਜਾਂਦਾ ਪੈ। ਤੇ ਹੁਣ ਚੱਲੀਏ ਆਪਾਂ ਹੋਟਲ 'ਚ, ਉੱਥੇ ਕਰਾਂਗੇ ਸਟੇ। ਕਹਿੰਦੇ ਡੱਬਾ ਡਿੱਗਾ ਸੀ ਰੰਗ ਵਾਲਾ, ਕਿੱਥੇ ਡਿੱਗਾ ਸੀ? ਓ ਹੋ ਹੋ, ਬਚਾਅ ਹੋ ਗਿਆ ਤਾਂ ਗੱਡੀ ਤੇ ਡੈਂਟ ਨਹੀਂ ਪਿਆ ਆਪਣੀ ਤੇ। ਇੱਧਰ ਬਣੀ ਵਧਾਈ ਸ਼ਾਇਦ, ਆਹ ਬਣੀ ਵਧਾਈ, ਇੱਧਰ ਬਚਾਅ ਹੋ ਗਿਆ। ਆਹ ਰੰਗ ਹੀ ਆ, ਇਹ ਨਹੀਂ ਲੱਥਦਾ। ਲਓ ਜੀ, ਹੁਣ ਆਪਾਂ ਜਾਂਦੇ ਪਏ ਆ ਹੋਟਲ, ਕਿਉਂਕਿ ਮਾਸੀ ਹੁਣਾਂ ਦੇ ਘਰ ਵਾ ਇੱਥੇ ਥੋੜਾ ਜਿਹਾ ਛੋਟੇ ਤੇ ਐਡਜਸਟ ਕਰਨਾ ਔਖਾ ਸੀ ਤੇ ਸੌਣ ਦਾ।
ਸੌਣ ਦਾ।
ਫਿਰ ਹੁਣ ਅਸੀਂ ਵੀ ਨੌ ਜਣੇ ਅਸੀਂ ਵੀ ਆਏ ਆ ਤੇ ਫਿਰ ਥੋੜਾ ਜਿਹਾ ਔਖਾ ਹੋ ਜਾਂਦਾ। ਹੁਣ ਅਸੀਂ ਜਾਂਦੇ ਪਏ ਆ ਹੋਟਲ 'ਚ। ਮਾਸੜ ਜੀ, ਕਿੱਦਾਂ ਲੱਗਣ ਡਿਆ ਮੌਸਮ ਇੱਥੇ ਦਾ?
ਮੌਸਮ ਬਹੁਤ ਵਧੀਆ।
ਵਦਾ ਹੈ ਮਾਸੀ?
ਮੌਸਮ ਨੇ ਤੇ ਅੱਤ ਕਰਾਈ ਪਈ ਹੈ।
ਮੈਂ ਨਾ ਮੌਸਮ ਤੇ ਬਹੁਤ ਵਧੀਆ।
ਪੰਜਾਬ ਜਾਣ ਨੂੰ ਜੀ ਕਰਨ ਡਿਆ?
ਨਾ ਨਾ, ਪੰਜਾਬ ਤੇ ਗਰਮੀ ਬਹੁਤ ਜ਼ਿਆਦੀ ਆ।
ਪੰਜਾਹ।
ਗਰਮੀ ਬਹੁਤ ਪੈਣ ਡਈ ਉੱਥੇ ਵਾਕਿਆ ਹੀ, ਇੱਥੇ ਤੇ ਫੁੱਲ ਨਜ਼ਾਰੇ ਆ।
ਹਾਂ, ਇੱਥੇ ਨਜ਼ਾਰੇ ਆ ਤੇ ਪੂਰੀ।
ਤੇ ਹੁਣ ਉਹ ਜਾਂਦੇ, ਬਾਕੀ ਵੇਖਦੇ ਆ।
ਹਾਂ।
ਮੈਨੂੰ ਲੱਗਦਾ ਉਹ ਮਾਸੀ ਅਸ਼ਵ ਤੇ ਜਾਣਾ ਆਪਾਂ, ਹਨਾ?
ਅਸ਼ਵਿਤ ਜੀ ਆ ਕੇ ਅਸ਼ਵਿਤ ਦੇ ਲੱਗ ਗਈ ਆ।
ਚਲੋ ਜੀ, ਤੁਹਾਨੂੰ ਹੋਟਲ ਵੀ ਦਿਖਾਉਂਦੇ ਨਾਲੇ।
ਹਾਂ।
ਆ ਜਾਂਦੀ ਸੈਨਾ ਆਪਣੀ ਗਾੜੀ ਗਾੜੀ। ਪਹੁੰਚ ਚੁੱਕੇ ਜੀ ਆਪਾਂ ਹੋਟਲ, ਹੋਟਲ ਆਰੂਸ਼। ਹੋਟਲ ਤੋਂ ਅੱਛਾ ਹੈ ਬਾਬੂ। ਮੀਂਹ ਦਾ ਪੈਰ ਬੜਾ ਤਿਲਕਦੇ ਪਰ। ਪਹੁੰਚ ਚੁੱਕੀ ਸੈਨਾ। ਸਮਨ ਨਹੀਂ ਆਇਆ?
ਨਹੀਂ ਸਮਝ।
ਲੈ ਉਹਨੂੰ ਨਹੀਂ ਲੈਂਦਾ। ਮੰਮੀ ਕਿੱਥੇ ਕਿੱਥੋਂ? ਓਏ ਚਾ ਜੱਸ, ਇੱਕ ਵਾਰੀ ਹੱਸ। ਲਿਫਟ ਫੇਰ ਨਹੀਂ ਚੱਲਣ ਦੀ। ਹੋਟਲ ਇੰਨਾ ਸੋਹਣਾ। ਅੰਨੇ ਅੰਨਾ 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 ਅੰਨੇ ਦਾ ਮੌਸਮ ਹੋਣਾ।
लिफ्ट नहीं चल रही। क्या हो गया? वो हमारा मरीज कैसे चलेगा?
ਅੰਨਾ ਅੰਨਾ।
ਨਹੀਂ, ਅੰਨਾ ਓਵਰਆਲ ਇੱਧਰ ਅੰਨਾ।
ਆਪਾਂ ਪੰਜਾਬੀ ਸਿੱਖਣਾ।
ਅੰਨੇ ਫਿਰ ਪੰਜਾਬੀ ਵਾਲਾ ਤੇ ਗਲਤ ਆ।
ਆਰੂਸ਼। ਲਓ ਜੀ, ਵਾਹ, ਵਾਟ ਅ ਨਾਈਸ।
ਨਾਈਸ ਰੂਮ, ਕੀ ਬਾਤ ਹੈ। ਸਾਡੀ ਟੀਮ ਨਾਸ਼ਤਾ ਕਰਦੇ, ਤੁਹਾਡਾ ਤੇ ਹੋ ਗਿਆ ਲੱਗਦਾ, ਏਦਾਂ ਵੀ ਹੋ ਗਿਆ ਧੋਨੀ ਭਾਜੀ ਨਾਲ।
ਫਰੂਟ ਚੱਲਣ ਨਾਲ ਜਾਂਦੀ।
ਵਾਹ ਵਾਹ ਵਾਹ, ਕੀ ਬਾਤ ਹੈ।
ਵੱਡੀ ਗੱਲਬਾਤ।
ਉਹ ਚੀਜ਼ਾਂ ਟਰਾਈ ਕਰਨੀਆਂ।
ਮਾਮਾ ਜੀ ਵੀ ਲੱਗੇ ਆ ਹੁਣ, ਮੰਮੀ ਵੀ, ਮੰਮੀ ਲਈ ਤੇ ਉੱਪਰ ਹੀ ਲੈ ਕੇ ਜਾਣਾ ਪੈਣਾ ਹੈਗਾ।
ਚੀਜ਼ਾਂ ਟਰਾਈ ਕਰਨੀਆਂ ਚਾਹੀਦੀਆਂ ਕੱਲ ਨੂੰ।
ਸੱਚ ਮੈਂ-
ਉਦੋਂ ਪਤਾ ਲੱਗ ਜਾਂਦਾ ਵਾ।
ਚੱਲ ਮੈਂ ਆਪਣੇ ਲਈ ਤੇ ਲਿਆਵਾਂ, ਲਿਆਵੇ ਭਾਊ ਜੁੱਟ ਕੀ ਕੀ ਆ? ਪੋਹੇ, ਸੈਂਡਵਿਚ ਤੇ ਪੂੜੀਆਂ ਖਾਣੀਆਂ ਨਹੀਂ, ਇਹ ਦਾ ਟੇਸਟ ਵਜੋਂ ਨਾਲ ਥੋੜਾ ਸਪਾਈਸੀ ਕਰਨ ਲਈ ਪੋਹੇ ਨੂੰ ਤਾਂ ਸਬਜ਼ੀ ਡਾਲੀ।
ਕੁੜੀਆਂ ਨਹੀਂ।
Are you ready?
I'm already done.
ਮੀਂਹ ਰਾਤ ਦਾ ਪਈ ਜਾਂਦਾ।
ਵੇਖਿਆ ਸੀ।
ਮੰਮੀ ਪਾ ਕੇ ਲਿਆਓ, ਖਾਲੀ ਪਲੇਟ ਦਾ ਥੋੜੀ ਵਲੌਗ ਬਣਾਉਣਾ।
ਜੀ ਪੋਹੇ ਨਾਲ ਫਰੂਟ।
ਗਾਇਸ ਵੀਰੇ, ਪੋਹੇ ਖਾ ਲਓ।
ਗਾਇਸ ਵੀਰੇ, ਪੋਹੇ ਖਾ ਲਓ।
ਗਾਇਸ ਭੈਣੇ।
ਆਹੋ, ਗਾਇਸ ਭੈਣ ਲੋਕੀ ਕਹੀ ਜਾਣਗੇ ਗਾਇਸ ਭੈਣ।
ਉਹ ਲੋ ਦਾ ਥੋੜਾ ਗਾਇਸ ਵੀਰੇ, ਪੋਹੇ ਖਾ ਲਓ।
ਅੱਜ ਦੱਸੋ ਨਾ ਹੋਟਲ ਦਾ ਨਾਮ ਦੱਸੋ ਫਿਰ ਰਹਿਣ ਦਾ।
First day in Mumbai.
First day Mumbai hotel ਦੇ ਵਿੱਚ ਸਟੇ ਕੀਤਾ।
ਅੱਜ ਦਾ ਟ੍ਰਿਪ ਆ ਲੋਨਾਵਲਾ ਦਾ, ਪਰ ਜਿਸ ਹਿਸਾਬ ਨਾਲ ਮੀਂਹ ਪੈ ਰਿਹਾ, ਥੋੜਾ ਰਿਸਕੀ ਜਿਹਾ ਲੱਗੀ ਜਾਂਦਾ ਕੋਈ ਕਿ ਕਿਤੇ ਕੈਂਸਲ ਨਾ ਹੋ ਜਾਏ।
ਨਹੀਂ, ਉਦਾਂ ਰਿਸਕ ਨਹੀਂ ਆ, ਕੈਂਸਲ ਹੋਣ ਦਾ ਰਿਸਕ ਆ।
ਕੈਂਸਲ ਹੋਣ ਦਾ ਰਿਸਕ, ਉਹਦਾ ਰਿਸਕ ਥੋੜੀ ਕੋਈ।
ਫਿਰ ਮੈਂ ਜਾ ਕੇ ਸੌਂ।
ਮਾਮਾ ਸਾਰੀ ਰਾਤ ਸੁੱਤਾ ਰਿਹਾ ਲੈ ਥੋੜਾ।
ਇਹਦੀ ਨੀਂਦ ਨਹੀਂ ਪੂਰੀ ਹੁੰਦੀ। ਕੁੰਭ ਕਰਨੇ
ਕੁੰਭ ਕਰ
ਕੁੰਭ ਕਰਨ ਵਾਂਗੂ ਕੁੰਭ ਕਰਨ ਦੀ ਵੀ ਇਹਦਾ ਨੀਂਦ ਨਹੀਂ ਪੂਰੀ ਹੁੰਦੀ, ਬਸ ਉਠਾਉਣਾ ਪੈਂਦਾ ਸੀ ਉਹਨੂੰ, ਇਹਦੀ ਵੀ ਨੀਂਦ ਨਹੀਂ ਪੂਰੀ ਹੁੰਦੀ।
ਸਾਡੇ ਵੀ ਇੱਕ ਗਰੁੱਪ 'ਚ ਆਇਆ ਮੁੰਡਾ।
ਵੇਲਾ ਇਹ ਪੰਜ ਵਜੇ ਸਵੇਰੇ ਉੱਠਦਾ ਨਾ ਜਿੰਮ ਜਾਣ, ਇਹਨੇ ਫੇਰ ਆਣ ਕੇ ਦੋ ਤਿੰਨ ਘੰਟੇ ਸੌਣਾ।
ਇਹਨੇ?
ਹਾਂ, ਸੌਣਾ ਹੀ ਸੌਣਾ।
ਤੇਰੀ ਤੋਂ ਸੋਹਣੀ ਲੱਗੀ ਜਾਂਦਾ। ਚਲੋ ਮਾਤਾ ਸ਼੍ਰੀ ਵੀ ਲੈ ਕੇ ਜਾਣਾ ਪੈਣਾ ਉੱਪਰ ਹੀ, ਕਿਉਂਕਿ ਉਹਨਾਂ ਦੀ ਲਿਫਟ ਨਹੀਂ ਚੱਲਦੀ।
ਜ਼ਿਆਦਾ ਐਕਟਿਵ ਰਹਿੰਦਾ ਪੂਰਾ।
ਹਾਂਜੀ, ਕੀ ਗੱਲ?
ਕੁਛ ਨਹੀਂ, ਸਰੀਰ ਜਿਹਾ ਨੀ ਠੀਕ ਥੋੜਾ।
ਥੋੜਾ?
ਤਬੀਅਤ ਖਰਾਬ ਹੈ।
ਜਿੱਦਣ ਦੇ ਤੁਰੇ ਉਦਣ ਦਾ ਥੋੜਾ ਹੀ ਨਹੀਂ ਠੀਕ। ਟੈਂਪਰੇਚਰ ਡਾਊਨ, ਕਦੀ ਬੀਪੀ ਹਾਈ, ਕਦੀ ਜ਼ੁਕਾਮ, ਹੁਣ ਖੰਘ। ਸੈਂਡਵਿਚ ਖਾ ਲਏ ਆ, ਪੋਹੇ ਖਾਂਦੇ ਪਏ ਨੇ, ਪਰ ਚਾਹ ਦੀ ਹਲੇ ਹੋਰ ਭਾਲ ਆ ਹੈ ਮਾਂ, ਚਾਹ ਹੋਰ ਚਾਹੀਦੀ ਹਲੇ।
ਸਹੀ ਆ ਗਿਆ। ਲਓ ਜੀ, ਆਪਾਂ ਹੋ ਗਏ ਰੈਡੀ ਜਾਣ ਨੂੰ, ਤਿਆਰ ਬਰ ਤਿਆਰ ਪੂਰੇ ਇੱਕਦਮ ਫੁੱਟ ਤੱਕ ਚਕਾ ਚੱਕ
ਚਕਾ ਚੱਕ।
ਰੈਡੀ।
ਰੈਡੀ।
ਚਕਾ।
ਇੱਕ ਮਾਮਾ ਜੀ ਹੁਣੀ ਵੀ ਰੈਡੀ ਆ।
ਮਾਮੇ ਉਹਨਾਂ ਨੂੰ ਵੀ ਵੇਖ, ਉਧਰ ਰੈਡੀ ਆ।
ਤੇ ਹੁਣ ਠੀਕ ਆ? Are you okay now? ਹਾਂ, mummy is absolutely fine and thank you. ਤੇ ਪਰੇ ਹੋਵੇ, ਮੈਂ ਵੀ ਮਾੜਾ ਜਿਹਾ ਆਪਣਾ ਪਰਨਾ, ਮੈਂ ਵੀ ਪੱਗ ਬੰਨਣੀ ਸੀ ਉੱਦਾਂ, ਪਰ ਆਹ ਮੈਨੂੰ ਜ਼ਿਆਦਾ ਕੰਫਰਟੇਬਲ ਲੱਗਣ ਡਿਆ ਆਪਣਾ। ਕੱਲ੍ਹ ਨੂੰ ਬੰਨ ਲਾਂਗੇ ਪੱਗ ਹਨਾ।
ਹੂੰ।
ਆਹ ਸਹੀ ਆ।
ਕੰਮ ਬਣਾ।
ਆਪਾਂ ਸਿਰਾ ਲਾਤੀ ਆ।
ਤੂੰ ਸਿਰਾ ਲਾਤੀ ਆ। ਫੜ ਹੁਣ ਮਾਤਾ ਸ਼੍ਰੀ, ਮਾਤਾ ਸ਼੍ਰੀ, ਸਾਡੀ ਮਾਤਾ ਸ਼੍ਰੀ ਠੀਕ ਚਾਹੀਦੀ ਭਰਾਵਾ। ਇਹ ਠੀਕ ਹੋਈ ਤੇ ਫੇਰ ਸਾਨੂੰ ਵੀ ਸਫ਼ਰ ਦਾ ਮਜ਼ਾ ਆਉਂਦਾ। ਪਰ ਇੱਕ ਇੱਕ ਬੜੀ ਕੀ ਹੁਣ ਮੈਂ ਕਹਾਂ,
ਕੀ ਕਹਿ ਲਾ।
ਦੋ ਆਪਰੇਸ਼ਨ ਹੋਏ, ਡਾਕਟਰ ਨੇ ਕੀ ਕਿਹਾ ਸੀ ਵੀ ਮਲਟੀ ਵਿਟਾਮਿਨ ਤੇ ਕੀ ਹੋਰ ਜਿਹੜੀਆਂ ਕਿ ਤੂੰ
ਆਇਰਨ।
ਆਇਰਨ ਦੀਆਂ ਗੋਲੀਆਂ, ਉਧਰ ਜਾ, ਆਇਰਨ ਦੀਆਂ ਗੋਲੀਆਂ ਖਾਓ ਇਹ।
ਹਮ,
ਤੇ ਸਾਡੀ ਮਾਤਾ ਸ਼੍ਰੀ ਨੂੰ ਨਾ ਉਹਨਾਂ ਚੋਂ ਆਉਂਦਾ ਮੁਸ਼ਕ ਆਉਂਦਾ, ਤੇ ਚੰਗੀ ਚੀਜ਼ ਚੋਂ ਮੁਸ਼ਕ ਤੇ ਆਉਂਦਾ ਹੀ ਆ।
ਬੋ ਆਉਂਦੀ ਆ। ਆਹੋ, ਚੰਗੀ ਚੀਜ਼ ਚੋਂ ਨੀ ਮੁਸ਼ਕ ਆਉਂਦਾ।
ਤੇ ਮਲਟੀ ਵਿਟਾਮਿਨ ਜਿਹੜੀਆਂ ਹੁਣ ਉਹ ਚ ਮੰਮੀ ਕੀ ਕੋ ਪਿਆ ਹੋਣਾ ਵਾ, ਹੁਣ ਮਾਮੀ ਵੀ ਦੱਸ ਕੇ ਗਏ ਆ।
ਕੀ ਪਤਾ ਕੀ ਭੱਸ ਗਏ ਭਾਈ।
ਲੈ ਭੱਸ ਕੇ ਕਹਿਤਾ ਵਾ।
ਮੈਂ ਨੀ ਖਾਣੀ, ਬੋ ਆਉਂਦੀ ਉਹਨਾਂ ਚ।
ਹੋਰ ਸਾਰੀਆਂ ਹੋਰ ਸਾਰੀਆਂ ਅ, ਅ, ਪਿੰਡੋਂ ਤੁਰੇ, ਦੋ ਤਰ੍ਹਾਂ ਦੀਆਂ ਗੋਲੀਆਂ ਪਿੰਡੋਂ ਲੈ ਕੇ ਤੁਰੇ ਆ, ਠੀਕ ਆ।
ਦੋ।
ਹਜੂਰ ਸਾਹਿਬ ਆਏ ਆ, ਉੱਥੇ ਆ ਕੇ ਉੱਥੇ ਆ ਕੇ ਤੇ ਮੈਂ ਇਹਨੂੰ ਆਪ ਆਪਣੇ ਹੱਥੀਂ ਦੋ ਵਾਰ ਮੈਂ ਦਵਾਈ ਦਵਾਈ ਆ। ਤੇ ਰਾਤੀ ਇੱਥੇ ਬੰਬੇ ਪਹੁੰਚੇ ਆ ਤੇ ਰਾਤੀ ਵੀ ਟੈਂਪਰੇਚਰ ਡਾਊਨ ਤੇ ਇੱਕ ਵੈਰਾਈਟੀ ਹੋਰ ਕੱਢ ਕੇ ਖਾ ਲਈ।
ਟੈਂਪਰੇਚਰ ਡਾਊਨ।
ਪਰ ਉਹ ਜਿਹੜੀ ਚੀਜ਼ ਨੇ ਸੈੱਟ ਰੱਖਣਾ, ਇੱਕ ਮਲਟੀ ਵਿਟਾਮਿਨ, ਉਹ ਨਹੀਂ ਖਾਣੀਆਂ ਆਪਾਂ।
ਕਿੱਦਾਂ ਖਾਈ ਜਾਵਾਂ ਮੈਂ, ਮੈਨੂੰ ਉਲਟੀ ਆਉਂਦੀ ਉਹਦੇ ਨਾਲ।
ਐ ਗੋਲੀ ਤੇ ਐ ਪਾਣੀ ਤੇ ਐ ਤੇ ਮਗਰ ਚਾਕਲੇਟ ਆ, ਮਗਰ ਚਾਕਲੇਟ।
ਐ ਉਹ ਖਾਧੀ ਨਹੀਂ ਜਾਂਦੀ। ਚਾਕਲੇਟ ਖਾ ਉਹ।
ਲੈ
ਮੈਂ ਚਾਕਲੇਟ ਨਹੀਂ ਖਾ ਸਕਦੀ। ਨਿੱਕੀਆਂ ਲਾਚੀਆਂ ਖਾ ਲਿਆ ਕਰੂੰ, ਹੁਣ ਖਾ ਲਈ।
ਧੋਨੀ ਦੀ ਗੱਲ ਖਣ, ਬਰਫੀ ਖਾ ਲਿਆ ਕਰੋ।
ਬਰਫੀ ਖਾ ਲਓ। ਆਹੋ, ਨਿੱਕੀਆਂ ਲੈਚੀਆਂ ਕੋ ਨਾ ਕੋ ਤੇ ਖਾਇਆ ਕਰ।
ਨਿੱਕੀ ਇਲਾਇਚੀ ਖਾ ਲਿਆ ਕਰੂੰ, ਫਿਰ ਮੈਨੂੰ ਬਾਸ਼ਨਾ ਨਹੀਂ ਆਊਗੀ ਉਹਨਾਂ ਦੀ।
ਧੋਨੀ ਆਂਦਾ ਬਰਫੀ ਖਾ ਲਿਆ ਕਰੋ, ਚਾਕਲੇਟ ਨਾ ਖਾਇਓ।
ਚੱਲ ਚੱਲੀਏ ਹੁਣ ਮਾਮਾ ਜੀ ਹੁਣਾਂ ਵੱਲ ਵੇਖੀਏ, ਮਾਸੜ ਜੀ ਵੀ ਆਉਣ ਲੱਗੇ ਆ ਤੇ ਚੱਲੀਏ ਆਪਾਂ। ਇੱਕ ਪਰ ਮੀਂਹ ਨਹੀਂ ਹਟਣ ਡਿਆ ਇੱਧਰ, ਮੀਂਹ ਵਿਖਾ
ਪਹਿਲਾਂ ਮੈਂ ਆਪਣੇ ਨੂੰ ਵਿਖਾਦਾ।
ਇੱਧਰ ਦੇਖ। ਮੀਂਹ, ਰਾਤ ਦੀਆਂ ਟੀਨਾਂ ਹੀ ਖੜਕੀ ਤੁਰੀਆਂ ਜਾਂਦੀਆਂ ਵਾ।
ਬੰਬੇ ਦਾ ਵਾਤਾਵਰਨ ਬੰਬਾ।
ਓਮ ਪੋ ਦੁਰਾਟੇ ਕਾਟ ਰਹੀ ਓਮ ਪੋ। ਸਾਰੀ ਰਾਤ ਹੀ, ਸਾਰੀ ਰਾਤ ਹੀ।
ਯੋਕੋਹਾਮਾ।
Hello.
Are you ready all ਮਾਮੀ ਜੀ?
We are all ready to.
ਮੈਂ ਕਿਹਾ ਕਿੱਦਾਂ ਫਿਰ ਵਿਚਾਰ ਨਾ ਵੀਜ਼ੇ ਦੇ ਪੈਸੇ ਜਿੱਦਾਂ ਦੇ ਸਕਦੇ ਜਾਂ ਕੀ ਕਰਨਾ ਤੁਸੀਂ?
ਓਕੇ, ਚਲੋ ਫਿਰ ਚੱਲੀਏ, ਚੱਲੀਏ ਫਿਰ।
ਚਲੋ ਜੀ, ਚਲੋ ਧੋਨੀ ਭਾਜੀ, let's go.
ਅੱਛਾ ਜੀ।
Let's go.
Let's go, bros.
Let's go, homies.
ਹੈ।
Yo.
Homies.
Homies are going for fun.
ਐ ਖੰਡਾਲਾ ਕਿ ਲੋਖੰਡ ਵਾਲਾ?
Lokhandwala.
Lonavala.
Lonavala.
Khadala ਘਾਟ ਲੋਨਾਵਲਾ।
ਅੱਗੇ ਵੇਖੋ ਕਿੱਥੇ ਜਾਂਦੇ।
ਅੱਗੇ ਹੁਣ ਜਾ ਕੇ ਵੇਖੋ।
ਅੱਗੇ ਉਹਨਾਂ ਦੇ ਟ੍ਰਿਪ ਪਲੈਨਿੰਗ ਉਹਨਾਂ ਦੀ ਆ ਮੇਨ।
ਮੀਂਹ ਦੇ ਹਟਣ ਨਹੀਂ ਡਿਆ।
ਮੀਂਹ ਤੇ ਠੰਡੀ ਚੱਲ ਲੋਨਾਵਲਾ ਵੀ ਓਪਨ ਚ ਹੀ ਜਾਣਾ ਫਿਰ, ਗੱਡੀ 'ਚ ਵੇਖ ਕੇ ਆਉਂਦਾ ਫਾਇਦਾ ਨਹੀਂ।
ਆਊਟਸਾਈਡ ਆਊਟਸਾਈਡ ਆਓ, ਬਾਕੀ ਵੇਖਦੇ ਆ ਮਾਮੀ ਜੀ ਹੁਣ।
ਬਾਕੀ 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 ਐਵਰੀਥਿੰਗ is planned. ਬਾਕੀ
ਐਵਰੀਥਿੰਗ is planned.
Day how.
ਕੀ ਹੋਇਆ ਰਾਤੀ ਮਾਮੀ ਜੀ? ਮਾਮੀ ਜੀ, ਰਾਤੀ ਕਿਹੜੀ ਗੱਲ ਦਾ ਹਾਸਾ ਹੈ?
ਨਹੀਂ, ਫੇਰ ਡਾਇਲੌਗ ਮਾਰ ਕੇ, ਡਾਇਲੌਗ ਮਾਰ ਕੇ ਬਸ।
ਨਹੀਂ ਨਹੀਂ, ਰਾਤੀ ਕਿਹੜੀ ਗੱਲ ਦਾ ਹਾਸਾ ਹੈ, ਦੱਸੋ।
ਰਾਤੀ ਸੁੱਤੀ ਪਈ, ਮੈਨੂੰ ਚੇਤਾ ਆਈ ਜਾਵੇ ਅੰਨੀ ਅੰਨੇ ਦਾ ਵੀ ਮੰਮੀ ਅੰਨੀ ਦਾ।
ਇਹਨਾਂ ਦੇ ਇਹਨਾਂ ਦੇ ਅੰਨੇ ਦਾ ਮਤਲਬ ਆ ਭਰਾ।
ਮੀਨਿੰਗ ਵੀ ਦੱਸ ਦਿਓ।
ਅੰਨਾ ਨਹੀਂ ਹੈ, ਅੰਨਾ ਕਹਿੰਦੇ ਉਹਨੂੰ।
ਭਰਾ ਦਾ
ਓਏ, ਸਾਡੇ ਕੋ ਅੰਨਾ ਹੀ ਨਿਕਲਦਾ ਵਾ, ਕੀ ਕਰੀਏ?
ਅੰਨਾ ਭਰਾ ਤੇ ਅੰਨੀ ਭੈਣ।
ਆਹੋ, ਰਾਤੀ ਉਹ
ਆਪਣੇ ਨਵੇਂ ਵਰਡ ਬਣਾਤੇ ਆ ਕਿ
ਹਾਂ, ਇਹ ਇੱਕ ਹੋਰ
ਆਪਣੇ ਉਹ ਨਹੀਂ, ਉਹਨਾਂ ਦੇ ਅੰਨਾ ਵਰਡ ਦਾ ਕਹਿ।
ਆ ਮੇਰੀ ਅੰਨੀ ਆ, ਆ
ਗਾਣਾ ਲਾਵਾਂਗੇ ਨਨਾਣ ਭਰਜਾਈ ਵਾਲਾ।
ਆ ਮੇਰੀ
ਆ ਵੀਡੀਓ ਤੇ
ਮੇਰੀ ਅੰਨੀ ਆ।
ਆ ਮੇਰੀ ਅੰਨੀ।
ਆ ਮੈਂ ਵੀਡੀਓ ਬਣਾ ਕੇ ਦੇ ਥੋੜੀ ਜੀ।
ਮੇਰੀ ਰੱਜੀ ਅੰਨੀ।
ਮੇਰੀ
ਦੇਖੋ ਕਹਿੰਦਾ ਦੇਖੋ ਅੱਜ
ਤੇਰੀ
ਕਹਿੰਦਾ ਕਹਿੰਦਾ ਮੈਨੂੰ ਰੱਜੀ, ਆਂਦਾ ਰੱਜੀ ਭੂਆ ਮੈਨੂੰ ਬੜੀ ਕਿਊਟ ਜੀ ਲੱਗਦੀ ਹੈ।
ਮੇਰੀ ਰੱਜੀ ਅੰਨੀ। ਇਹ ਕਿਊਟ ਆ ਕੋਈ ਆਡੀ ਦਾ।
ਮਾਮਾ ਜੀ।
ਸਰ ਅੰਨਾ ਹੈਗਾ।
ਮਾਮਾ ਜੀ ਫੋਨ ਆਉਣ ਡਿਆ ਵਾ ਬਾਹਰੋਂ।
ਚਲੋ ਠੀਕ ਆ। ਧੋਨੀ, ਤੈਨੂੰ ਕੀ ਆ? ਆ ਫੀਲਿੰਗ ਆਈ ਲਈ ਜਾਂਦਾ ਸ਼ੀਸ਼ਾ ਵੇਖ ਕੇ।
ਆਏ ਗੱਲਾਂ ਤੇ
ਮੁੰਡੇ ਕਾ
ਆ ਮੁੰਡਾ
ਲਾਉਣੀਆਂ।
ਸ਼ਾਦੀ ਹੈ।
ਆ ਮੁੰਡਾ ਆ ਮੁੰਡਾ ਆ ਮੁੰਡਾ
ਬੋਲਣ ਵੀ ਡਿਆ ਸੀ।
ਤੂੰ
ਮਾਝੇ
ਆਂਦਾ ਚਾਹ
ਮਾਰੇਗਾ, ਤੂੰ
ਦਾ ਨਹੀਂ?
ਕਿੱਦਾਂ ਚਾਹ ਤੇ ਆ ਕੇ
ਮਾਰੇ, ਮਾਝੇ ਵਾਲੇ ਆ।
ਆ ਮੁੰਡਾ ਮਾਝੇ ਦਾ ਨਹੀਂ ਆ?
ਇਹ ਕਿੱਦਾਂ ਦੋ ਗੱਲਾਂ ਕਰ ਲਈਏ।
ਹੈ।
ਕਿੱਦਾਂ ਇੱਕ ਵਾਰ ਗਾਣਾ ਸੁਣਾ ਦੇ ਕਿੱਦਾਂ।
ਯੋ ਮਾਰ ਇਹ ਤਾਂ ਮੁੰਡਾ ਹੈਗਾ ਅੰਮ੍ਰਿਤਸਰ ਦਾ।
ਉਹ ਚਾਹ ਵਾਲਾ
ਚੱਲ
ਹਾਂ, ਸੁਣਾ ਦੇ ਫਿਰ।
ਆ। ਨਹੀਂ, ਉਹ ਤੇ ਗਾਣਾ ਮੌਕੇ ਤੇ ਗਾਇਆ ਜਾਂਦਾ ਹੁਣ।
ਕਿਸੇ ਦਿਨ ਚਾਹ ਤੇ ਮਿਲੀਏ।
ਨਹੀਂ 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 ਨਹੀਂ, ਸੁਣਾ ਫਿਰ।
ਸਲੀਮ ਮੁੰਡਾ ਸਲੀਮ ਹੋਣ ਡਿਆ ਵਾ, ਤੁਹਾਨੂੰ ਨਹੀਂ ਪਤਾ।
ਹੁਣ ਚੋਕਾ ਵੱਜ ਜਾਣਾ ਵਾ।
ਸਲਿਮ ਹੋਣ ਡਿਆ ਵਾ ਤਾਂ।
ਆਪਣੇ ਜਜ਼ਬਾਤਾਂ ਨੂੰ ਸੁਣਾਓ ਸਾਰਿਆਂ ਨੂੰ
ਸੁਣਾਓ,
ਤਾਰੀ,
ਪਤਾ ਸੁਣਾਓ, ਪੇਸ਼ ਕਰੋ
ਜਜ਼ਬਾਤਾਂ ਨੂੰ ਪੇਸ਼ ਕਰੀਦਾ ਹੁੰਦਾ ਵਾ।
ਤਾਰੀ, ਆਪਣੇ ਜਜ਼ਬਾਤਾਂ ਤੇ ਕਾਬੂ ਰੱਖਿਆ ਨਾ
ਉਹ
ਸਾਰੇ ਸੁਣੋ।
ਜਿਹੜਾ।
ਜਜ਼ਬਾਤ ਕਦੇ ਕਦੇ ਨਿਕਲਦੇ,
ਜ਼ੋਰ ਸੁਣੋ।
ਨਹੀਂ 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 ਨਹੀਂ, ਤੂੰ ਸੁਣਾ ਸੁਣਾ ਸੁਣਾ
ਹੁਣ ਨਹੀਂ ਨਿਕਲਦੇ।
ਨਹੀਂ, ਤਾਰੀ ਹੁਣੇ ਸੁਣਾ ਨੂੰ।
ਅਸੀਂ ਸਾਰੇ ਹੁਣੇ ਸੁਣਨਾ ਚਾਹੁੰਦੇ ਹਾਂ।
ਸੁਣਾ ਸੁਣਾ, ਕਿੱਦਾਂ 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 ਫਿਰ? ਨਹੀਂ ਨਹੀਂ, ਵੇਖ ਲਾ ਫਿਰ।
ਉਹ ਨਹੀਂ ਬੁਆ, ਨਾ ਮੰਨੋ ਗੱਲ। ਉਹ ਉਹ ਮੌਕਾ ਹੀ ਚਾਹ ਦੀ ਗੱਲ ਹੋਈ ਤੇ ਆਪਾਂ ਗਾਣਾ ਉਸ ਹਿਸਾਬ ਨਾਲ।
ਇੱਕ ਵਾਰ ਪੇਸ਼ ਕੀਤਾ ਜਾਵੇ, ਚਲੋ।
ਨਹੀਂ,
ਏ ਚੱਲ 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 ਚੱਲ।
ਮ- ਮੰਮੀ ਤਾਂ ਸੰਗੀ ਜਾਣ ਡਿਆ, ਮੈਨੂੰ ਪਤਾ।
ਆਵਾਜ਼ ਨਹੀਂ ਸੋਹਣੀ ਐਵੇਂ। ਨਹੀਂ, ਮੰਮੀ ਤੋਂ ਨਹੀਂ ਸੰਗਣਾ, ਮੰਮੀ ਨੂੰ ਪਤਾ ਹੀ ਹੈ ਗਾਣੇ ਗਾਈਦੇ ਆ।
ਕਿੱਦਾਂ ਕਿੱਦਾਂ?
ਮੰਮੀ ਕਿਹੜੀ ਨਹੀਂ ਬੋਲਦੀ।
ਆ ਦੋ ਗੱਲਾਂ ਕਰ ਲਈਏ,
ਆਈ ਆਈ ਤਿੰਨੇ ਭੈਣ ਭਰਾ ਹੀ ਆ।
ਇਹਨਾਂ ਤੋਂ ਹੀ
ਮਸਲੇ ਹੱਲ ਕਰ ਲਈਏ।
ਮੰਮੀ ਤੇ ਆ।
ਆਂਦਾ ਦੋ ਗੱਲਾਂ ਕਰ
ਆਂਦਾ ਚੱਲ ਕਿਸੇ ਦਿਨ
ਹੈਂ?
ਲਈਏ, ਮਸਲੇ ਹੱਲ ਕਰ ਲਈਏ। ਚਾਹ
ਚਾਹ ਤੇ ਮਿਲ ਗਏ।
ਹੋਵੇ ਤੇਰੀ ਸਲਾਹ ਤੇ ਮਿਲੀਏ,
ਚਾਓ।
ਆ
ਚੱਲ ਕਿਸੇ ਦਿਨ ਚਾਹ ਤੇ ਮਿਲੀਏ,
ਓਏ ਹੋਏ
ਆਏ ਹਾਏ, ਹੱਲ ਕਰ ਲਈਏ।
ਮਿਲ ਕੇ ਮਸਲੇ ਹੱਲ ਕਰ ਲਈਏ, ਆ ਜਾ ਥੋੜੀ ਜੀ ਗੱਲ ਕਰ
ਆਏ ਹੋਏ, ਗੱਲ
ਗੱਲ ਕਰ
ਲਈਏ।
ਕਰ ਲਈ ਹੈ।
ਲਈਏ।
ਆਏ
ਵਾਹ ਵਾਹ ਵਾਹ।
ਵਾਹ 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 ਵਾਹ, ਕੀ ਬਾਤ ਹੈ, ਕੀ ਬਾਤ।
ਅੱਗੇ ਅੱਗੇ
ਇੱਥੇ ਹੁਣ ਉਹੀ ਗਾਣਾ ਲੱਗਣਾ ਚਾਹੀਦਾ ਵਾ, ਮੇਰੀ ਫਰਮਾਇਸ਼ ਤੇ।
ਲਾਓ ਲਾਓ, ਮੁੰਡੇ ਦੀ ਫਰਮਾਇਸ਼ ਤੇ ਗੀਤ ਲਾਓ ਯਾਰ।
ਵਾਹ।
ਜਵਾਨੀ ਹੈ ਨਾ ਵੇਲਾ, ਜਵਾਨੀ ਦੇ ਵਿੱਚ ਨਾ।
ਵੇ ਕਿੰਨੀ ਸੋਹਣੀ ਆ, ਇਹ ਕੋਈ ਗਲਤ ਗੱਲ ਥੋੜੀ ਆ। ਮੈਂ
ਗੱਲ ਥੋੜੀ ਕਲੀਅਰ ਹੋਣੀ ਚਾਹੀਦੀ ਗੱਲਾਂ, ਡਾਊਟ
ਆਹੋ,
ਹਾਂ, ਡਾਊਟ ਨਹੀਂ ਹੋਣਾ ਚਾਹੀਦਾ।
ਨਹੀਂ ਹੋਣਾ ਚਾਹੀਦਾ। ਕਲੀਅਰ
ਨਹੀਂ, ਕਲੀਅਰ ਜ਼ਰੂਰੀ ਆ ਜਿਹੜਾ
ਕਲੀਅਰ।
ਇਹਦੇ ਕਰਾਈ ਦੇਣੇ ਹੁਣ ਡਾਊਟ। ਮੈਂ ਬੰਬੇ ਨਾ ਲੈ ਲਈਏ ਕੋਈ ਕੁੜੀ, ਮੈਂ ਬੰਬੇ ਨਾ
ਹੈ।
ਆਵੇ ਆਪਣਾ ਵਲੌਗ ਵੇਖਣਾ ਬੰਬੇ ਵਾਲਿਆਂ ਨੇ ਤੇ ਮੁੰਡੇ ਦਾ ਰਿਸ਼ਤਾ ਕਰਨਾ ਵਾ।
ਕੈਨੇਡਾ ਚ ਆਇਆ।
ਇਹ ਕੈਨੇਡਾ ਪੀਆਰ ਆ ਮੁੰਡਾ ਸਾਡਾ।
ਯਾਰ ਮੁੰਡਾ।
ਇਹ ਕੈਨੇਡਾ ਦਾ ਪੀਆਰ ਮੁੰਡਾ ਸਾਡੇ ਕੋਲ ਆਇਆ ਵਾ।
ਦੁਬਈ ਦੇ ਵਿੱਚ ਪ੍ਰਾਪਰਟੀ ਆ।
ਨਾਲੇ ਉਹ ਕਹੇ ਮਾਨਦਾਨ ਬਖਸ਼ਣ ਲਈ ਬਹੁਤ ਬਹੁਤ ਕੋਟੀ ਕੋਟੀ ਪ੍ਰਣਾਮ।
ਨਹੀਂ, ਪਰ ਕੁੜੀ ਦਾ ਰਿਸ਼ਤਾ ਅਸੀਂ ਉਹ ਲੈਣਾ ਵਾ ਜਿਹਨੂੰ ਅਸੀਂ ਥੋੜਾ ਬਹੁਤਾ ਜਾਣਦੇ ਹੋਈਏ।
ਏ,
ਥੋੜੇ ਚਾਹਵਾਨ ਆਪਾਂ ਹੈਗੇ ਆ।
ਅ, ਰਿਸ਼ਤਾ ਕਰਾਉਂਦੇ ਵੀ ਤੇ ਹੈਗੇ ਵੀ ਆ ਤੇ
ਲੱਭੇ, ਸਹੀ ਗੱਲ ਆ। ਭੋਲਾ ਭਾਲਾ ਸਾਡਾ ਮੁੰਡਾ ਤੇ ਭੋਲੀ ਭਾਲੀ ਸਾਡੀ ਕੁੜੀ ਚਾਹੀਦੀ ਹੈ। ਭੋਲਾ ਨਹੀਂ ਹੋਣਾ ਤੇ ਤੂੰ ਤੇ ਡਾਂਡੀ ਲਾਈ ਜਾਂਦੀ ਆ।
ਦਰਸ਼ਕਾਂ ਦੇ ਸਾਹਮਣੇ।
ਦਰਸ਼ਕਾਂ ਦੇ ਸਾਹਮਣੇ।
ਦਰਸ਼ਕੋ,
ਇਹ ਪ੍ਰਧਾਨ ਨਹੀਂ
ਓਹੋ,
ਇਹ ਤਾਂ ਆਪਣੇ ਆਪਣੇ ਵਿਚਾਰ।
ਕਹੀਦਾ।
ਆਓ ਵੇਖੋ, ਮੁੰਡੇ ਦੇ ਪਾਪਾ ਵੀ ਆ ਗਏ ਨੇ। ਵੇਖੋ ਸਾਬਤ ਸੂਰਤ ਦਾੜਾ ਸਾਹਿਬ, ਵੇਖੋ ਕਿੰਨਾ ਪ੍ਰਕਾਸ਼ ਕੀਤਾ ਤੇ ਗੱਡੀ 'ਚ ਉਤਰਦੇ ਹੀ ਫੈਨ ਹੋ ਗਏ ਥੱਲੇ, ਹਨਾ?
ਐਡਵਾਈਸ ਲਈਏ ਪਾਪਾ ਦੀ ਵੀ। ਪ੍ਰਕਾਸ਼ ਕੀਤਾ। ਹਾਂ,
ਦਾੜਾ ਸਾਹਿਬ ਵੇਖਦੇ ਆ, ਗੱਡੀ 'ਚ ਉਤਰਦੇ ਹੀ ਮੁੰਡੇ ਵੇਖਣ ਡੈ ਪਏ ਦਾੜਾ ਸਾਹਿਬ ਨੂੰ।
ਬੜੀ ਖੁਸ਼ੀ ਹੁੰਦੀ ਆ ਕਿ ਇਸ ਗੱਲ ਦੀ।
ਬੜੀ ਇਹ ਤੇ ਸਾਡੇ ਮਾਲਕ ਨੇ ਸਾਨੂੰ
ਬੜਾ ਮਾਣ ਮਹਿਸੂਸ ਹੁੰਦਾ ਮਾਮਾ ਜੀ, ਬੜਾ।
ਜਸਕਰਨ ਦੀ ਵੀ ਵੇਖੀ ਏਦਾਂ ਹੀ ਹੋਣੀ ਆ।
ਸੋਭਾ।
ਹਜੂਰ ਸਾਹਿਬ ਨਾ, ਹਜੂਰ ਸਾਹਿਬ ਜਦੋਂ ਏਦਾਂ ਆਪਾਂ ਆਈਦਾ ਸੀ ਨਾ ਥੱਲੇ ਤੇ ਇੱਥੇ ਮਤਲਬ ਆਪਣਾ ਦੂਜਾ ਕੀ ਨਾਂ ਲੈਂਦੇ ਆ, ਜੋੜਾ ਘਰ ਜਮ੍ਹਾਂ ਕਰਾਈਦਾ ਸੀ, ਉਹ ਜਿਹੜੇ ਸੇਵਾ ਕਰਦੇ ਸੀ ਨਾ, ਉਹ ਸਾਡੀਆਂ ਦਾੜੀਆਂ ਵੱਲ ਬਹੁਤ ਵੇਖਦੇ ਸੀ ਵੀ ਇਹਨਾਂ ਦੀਆਂ ਦਾੜੀਆਂ ਕਿੰਨੀਆਂ ਵਧੀਆ ਵਾ।
ਹਾਂ ਹਾਂ,
ਸਾਨੂੰ ਬੜੇ ਜਾਣੇ ਪੁੱਛਦੇ ਆ ਵੀ ਤੁਸੀਂ ਰਿੰਕਲ ਪਵਾਏ ਆ, ਐ ਕਰਾਇਆ। ਮੈਂ ਕਿਹਾ ਭਰਾਵਾ ਅਸੀਂ ਕੁਛ ਨਹੀਂ ਕਰਾਇਆ, ਇਹ ਨੈਚੁਰਲ ਆ, ਇਹ ਰੱਬ ਵੱਲੋਂ ਹੀ ਆ ਸਾਡੇ।
ਹੁਣ ਮੈਨੂੰ ਕੋਈ ਮਤਲਬ ਜਿੱਦਾਂ ਮੈਂ ਤੁਹਾਡੀ ਕੋਈ ਗੱਲ ਕਰਾਂ ਤਾਂ ਸਾਡੇ ਉਹ ਜਿੱਦਾਂ ਬਟਾਲੇ ਵਾਲੇ ਵੀ ਕੋਈ ਰਿਸ਼ਤੇਦਾਰ ਪੁੱਛਦੇ, ਉਹ ਜਿਹੜੇ ਲੰਮੀਆਂ ਦਾੜੀਆਂ ਵਾਲੇ, ਕਿਉਂਕਿ ਉਹ ਉਹ ਮਤਲਬ ਆਪ ਵੀ ਅੰਮ੍ਰਿਤਧਾਰੀ ਆ ਦੋਵੇਂ ਜੀ, ਜੋਤੀ ਸਾਡਾ ਮਾਸੀ ਮਾਸੜ ਸਾਰੇ ਬਹੁਤ ਵਧੀਆ ਮਤਲਬ ਸਾਰਿਆਂ ਨੂੰ ਵਧੀਆ ਲੱਗਦਾ ਵਾ।
ਤਿੰਨਾਂ ਦੀ ਇੱਕੋ ਜਿਹੀ ਆ। ਕਿੰਨਾ ਵਧੀਆ ਲੱਗਦਾ। ਕੀ ਕਹਿੰਦੇ ਮਾਸੜ ਜੀ ਹੁਣੀ, ਕਦੋਂ ਕੁ ਤੱਕ ਆਉਣਾ ਫਿਰ? ਹੁਣ ਪਾਈਏ ਚੱਲੇ।
ਆ ਦਾ ਮੈਂ
ਨੇਲ ਪੋਲਿਸ਼ ਨਹੀਂ ਆ।
ਚੱਲ ਠੀਕ ਆ ਵੀ ਚੱਲੀਏ।
ਖੋਲ ਦੋ ਬੂਆ।
ਏ ਚਾ ਆ ਗਏ ਸਾਨੂੰ ਲੈਣ। ਹੋਰ ਮਾਸੜ ਜੀ ਕੀ ਹਾਲ ਜੇ?
ਆ ਗਏ ਸਾਨੂੰ ਲੈਣ ਆਏ।
ਅਸੀਂ ਚੱਲੇ ਘੁੰਮੀ ਤਾਂ।
ਘੁੰਮ ਕੇ ਆਈਏ। ਚਲੋ ਚਲੋ ਜੀ ਚੱਲੀਏ friends, come on let's go. ਚੱਲ ਚੱਲ ਚੱਲ, ਇਹਦੋਂ ਚਾਬੀ ਲੌਕ ਸਭ ਸਭ ਹੋ ਜਾਣਾ ਆਪੇ, ਸਭ ਹੋ ਜਾਣਾ।
ਆ ਲਾਈਟ ਆਫ ਕਰ ਦੋ ਏਸੀ। ਆ ਚਾਬੀ ਲੈ ਲਓ,
ਏ ਏ ਓ ਓਏ ਬੱਤੀ ਚਲ ਗਈ, ਓਏ ਬੱਤੀ ਚਲ ਗਈ।
ਆਫ ਕਰੋ।
ਚੱਲ ਕਿਦੋਂ ਕਰਦੇ ਲੋਕ।
ਛਤੜੀਆਂ ਆਪਾਂ ਨੂੰ ਵੀ ਲਿਆਉਣੀਆਂ ਪੈਣੀਆਂ ਲੱਗਦਾ ਛਤੜੀਆਂ।
ਮੈਨੂੰ ਲੱਗਦਾ ਮੀਂਹ ਵੇਖੇ ਓਏ ਚੱਲਣੀ ਨਹੀਂ ਹੈ, ਛਤੜਾ ਵਾ।
ਉਹ ਛਤੜੀ ਚੈੱਕ ਕਰ ਉਧਰ। ਛਤੜਾ ਛਤੜਾ
ਇਹ ਆਪਣੇ ਪੰਜਾਬ ਦੇ ਗੋਲ ਗੱਪਿਆਂ ਨਾਲ ਲੱਗ ਰਹੀ ਏਡੀ ਏਡੀ।
ਨਹੀਂ, ਇਹ ਵੀ ਆਪਣੀ ਹੱਡੀ ਉਹਦੀ ਏਡੀ ਆ।
ਜੀ। ਜਾਣਾ ਕਿੱਦਾਂ ਵਾ?
ਲਾਗੇ ਕਰੋ, ਤੁਸੀਂ ਲਾਗੇ ਲਾਗੇ ਕਰੋ, ਫੇਰ ਹੀ ਸਾਡੇ ਕੋਲ ਉੱਥੇ ਤੱਕ ਜਾਇਆ ਜਾਣਾ।
ਖਲੋ ਜੋ, ਛਤੜੀ ਆ ਲੈਂਦੇ।
ਇਹਨੇ ਲੋਨਾਵਲਾ ਦਾ ਪਲਾਨ ਹੀ ਕੈਂਸਲ ਕਰ ਦੇਣਾ ਲੱਗਦਾ, ਹੋ ਵੀ ਗਿਆ ਮੈਨੂੰ ਲੱਗਦਾ ਮੀਂਹ ਜ਼ਿਆਦਾ ਵਾ। ਲਾ ਵਨ ਬਾय ਵਨ ਇੱਕ ਗਾੜੀ ਤੋਂ ਭਰ। ਚਲੋ ਜੋ ਚਲੋ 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 ਚਲੋ, ਚੱਲ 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 ਚੱਲ, ਦੋ ਦੋ ਜਾਣੇ ਭਾਵੇਂ। ਜਸਕਰਨ ਤੂੰ ਤੇ ਭਿੱਜ ਗਿਆ ਵਾ। ਏ।
ਬਹਿ ਤੂੰ।
ਦੱਸ ਵਿੱਚ ਵੜ।
ਅੱਛਾ, ਉਹਨੇ ਗਾੜੀ ਬਹਿਣਾ ਹੋਣਾ ਵਾ।
ਨਹੀਂ, ਮੈਂ ਮੇਰੀ ਉਹ ਸੀਟ ਬਚਾ ਦੀ।
ਚੱਲ ਭੱਜ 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 ਭੱਜ। ਚਲੋ ਗੱਡੀ ਪਛਾਣ ਕਰੋ ਹੁਣ। ਮਾਤਾ ਤੂੰ ਚੱਲ ਜਾ ਕਿੰਦੂ ਨਾਲ, ਤੇ ਮੈਂ ਆ ਜਾਣਾ ਭੱਜ ਕੇ। ਛਤੜੀ ਵੀ ਚੰਗੀ ਰੱਖੀ ਆ। ਚੱਲ ਕਿੰਦੂ ਚੱਲ, ਧਿਆਨ ਨਾਲ, ਧਿਆਨ ਨਾਲ ਮਾਤਾ। ਚੱਲ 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 ਚੱਲ, ਨਾਲ ਹੋ ਜਾ। ਔਖਾ ਕੰਮ। ऐसे ही बारिश बारिश पड़ता है इधर।
नहीं, वो आज रात से ही पड़ रहा है।
हाँ यार, रात से ही चालू है, पूरा रात।
ਸਤਿ ਸ੍ਰੀ ਅਕਾਲ। ਆਓ ਕਿੰਨੇ।
ਇਹ ਆ ਗਏ ਆਪਾਂ ਖਾਲਾਪੁਰ, ਹਣਾ ਮਾਸੜ ਜੀ? ਖਾਲਾਪੁਰ। ਹੁਣ ਇੱਥੇ ਖਾਲਾਪੁਰ ਦੇ ਨਾਲੇ ਖਾਣਾ।
ਖਾਲ ਖਾਲਾਪੁਰ ਨਹੀਂ ਆ, ਖਾਲਾਪੁਰ ਵਾ।
ਖੱਲਾਪੁਰ ਆ ਤੇ
ਖਾਲਾਪੁਰ।
ਉਹ ਕੱਲਾ ਬੋਰ।
ਖਾ ਤੇ ਖਾਨਪੁਰ ਵਾ ਯਾਰ, ਖਾਨਪੁਰ ਵਾ, ਡੇਲੀ ਖਾਨਪੁਰ ਵਾ।
ਖੱਖੇ ਕੰਨਾ ਵਾ, ਲੱਲੇ ਕੰਨਾ ਵਾ। ਖਾਲਾਪੁਰ ਨਹੀਂ, ਖਾਲਾਪੁਰ।
ਆਪਾਂ ਆ ਗਏ ਚਾਹਲਾਂ ਦੇ ਪਿੰਡ।
ਇਹ ਸਾਡੇ ਚਾਲਾਂ ਦੇ ਪਿੰਡ ਖਾਨਪੁਰ,
ਨਾਲੇ ਪੰਜਾਬ।
ਸਾਡੇ ਬਲਜਿੰਦਰ ਦੇ ਪਿੰਡ।
ਖਾਨਪੁਰ ਆ ਗਏ ਅਸੀਂ। ਇਹ ਵੜਾ ਪਾਓ ਤੇ ਮਿਸਲ ਪਾਓ ਦੋਨੀ ਭਾਜੀ। ਮਿਸਲ ਪਾਓ ਚੈੱਕ ਕਰਨਾ ਹੈ?
ਮੇਰਾ ਵੈਰੀ ਮੇਰਾ ਵੈਰੀ ਮਿਰਚ।
ਮਿਸਲ ਪਾਓ ਨਹੀਂ ਚੈੱਕ ਕਰਨੀ?
ਹੂੰ ਨਹੀਂ।
ਮੈਂ ਲੱਗਾ ਚੈੱਕ ਕਰਨਾ। ਗਲਾਸ ਜ਼ਿਆਦਾ ਨਹੀਂ ਵੱਡਾ?
ਕੰਫਰਟੇਬਲ ਹੈ ਨਾ ਉੱਥੇ, ਕੋਈ ਟੈਨਸ਼ਨ ਤੇ ਨਹੀਂ ਨਾ?
ਨਹੀਂ, ਇੱਕਦਮ ਨਹੀਂ ਨਹੀਂ, ਕੰਫਰਟੇਬਲ ਆ।
ਨਹੀਂ, ਘਰ ਦੀ ਗੱਲ ਆ, ਜਦੋਂ ਲੱਗੂਗਾ ਤਾਂ ਬੋਲ ਲੱਗੂਗਾ।
ਗਲਾਸ ਜ਼ਿਆਦਾ ਨਹੀਂ ਵੱਡਾ
ਬਹੁਤ ਵੱਡਾ, ਪੀਤੀ ਨਹੀਂ ਜਾਣੀ।
ਹੈ? ਚਾਹ ਜ਼ਿਆਦੇ ਵੱਡੇ ਗਲਾਸ। ਵਾਹ ਵਾਹ ਵਾਹ।